ਜਿਹੜੇ ਇਹ ਮ੍ਰਿਤਕ ਆ ਜਿਹੜੀ ਲੜਕੀ, ਇਹ ਆਪਣੀ ਤਾਈ ਨਾਲ ਉੱਥੋਂ ਕਰਨਾਲ ਤੋਂ ਗੱਡੀ ਰਾਹੀਂ ਸਫ਼ਰ ਕਰਕੇ ਸ਼ਹੀਦੀ ਜੋੜ ਮੇਲੇ ਸਰਹੰਦ ਵਿਖੇ ਨਤਮਸਤਕ ਹੋਣ ਵਾਸਤੇ ਆ ਰਹੇ ਸਨ ਤੇ ਇੱਥੇ ਸਰਹੰਦ ਰੇਲਵੇ ਸਟੇਸ਼ਨ 'ਤੇ ਭੀੜ ਜ਼ਿਆਦਾ ਹੋਣ ਕਾਰਨ ਇਹ ਗੱਡੀ ਦੇ ਦੂਜੇ ਪਾਸੇ ਉਤਰ ਗਏ ਕਾਹਲੀ ਕਾਹਲੀ ਤੇ ਉੱਧਰੋਂ ਇਹਨਾਂ ਨੇ ਗੱਡੀ ਦੇਖੀ ਨਹੀਂ ਗਈ, ਸਾਹਮਣੇ ਪੰਜਾਬ ਐਕਸਪ੍ਰੈਸ ਆ ਰਹੀ ਸੀ, ਉਹਦੀ ਲਪੇਟ 'ਚ ਆ ਕੇ ਇਹਦੀ ਮੌਕੇ 'ਤੇ ਮੌਤ ਹੋ ਗਈ ਤੇ ਇਹਦੀ ਜਿਹੜੀ ਤਾਈ ਸੀ ਰਜਨੀ ਕੌਰ, ਉਹ ਇਹਨੂੰ ਬਚਾਉਂਦੇ ਹੋਏ ਜ਼ਖਮੀ ਹੋ ਗਈ, ਜਿਹਨੂੰ ਡਾਕਟਰਾਂ ਨੇ ਉੱਥੇ ਰਜਿੰਦਰਾ ਹਸਪਤਾਲ ਰੈਫਰ ਕੀਤਾ ਇਲਾਜ ਵਾਸਤੇ। ਰਜਿੰਦਰਾ ਹਸਪਤਾਲ ਨੇ ਉਹਦੀ ਨਾਜ਼ੁਕ ਹਾਲਾਤ ਦੇਖਦੇ ਹੋਏ ਉੱਥੇ ਪੀਜੀ ਚੰਡੀਗੜ੍ਹ ਰੈਫਰ ਕੀਤਾ, ਜੋ ਜੇਰੇ ਇਲਾਜ ਹੈ।
ਜੀ। ਜ਼ਖਮੀ ਦੀ ਪਹਿਚਾਣ ਕੀ ਹੋਈ ਹੈ? ਕੀ ਨਾਮ ਸੀ ਇਹ, ਕਿੰਨੇ ਸਾਲ ਦੀ ਸੀ?
ਇਹ ਲੜਕੀ ਸੀ ਬੱਚੀ ਥੋੜ੍ਹੀ Preeti Kaur, son of Joginder, daughter of Joginder Singh, ਵਾਸੀ ਸਿਵ ਕਲੋਨੀ ਕਰਨਾਲ, ਥਾਣਾ ਰਾਮਨਗਰ ਕਰਨਾਲ, ਜ਼ਿਲ੍ਹਾ ਕਰਨਾਲ, ਹਰਿਆਣਾ।
ਇਹ ਮੌਤ ਹੋਈ ਹੈ ਜਿਹਦੀ ਉਹ?
ਇਹ ਮੌਤ ਆ ਜੀ, ਇਹਦੀ ਮੌਤ ਹੋਈ ਹੈ।
ਔਰ ਜਿਹੜੀ ਜ਼ਖਮੀ ਹੋਈ ਹੈ?
ਉਹ ਰਜਨੀ ਕੌਰ ਆ।
ਉਹ ਕਿੱਥੇ ਦੀ ਹੈ?
ਵਾਈਫ ਆਫ ਲਖਵੀਰ ਸਿੰਘ, ਉਹ ਵੀ ਇੱਥੋਂ ਦੀ ਹੈ।
ਉਹ ਕਿੰਨੇ ਸਾਲ
ਸਿਵ ਕਲੋਨੀ ਕਰਨਾਲ ਦੀ।
ਕਿੰਨੇ ਸਾਲ ਦੀ ਸੀ ਰਜਨੀ?
ਰਜਨੀ ਕੌਰ ਹੈਗੀ ਆ 40-42 ਸਾਲ ਦੀ ਜੀ ਉਮਰ ਦੀ।
ਠੀਕ।
ਮੈਂ 194 BNSS ਥਾਣਾ ਜੀਰਕਪੁਰ ਸਰਹੰਦ ਇਹ ਕਾਰਵਾਈ ਕਰ ਰਹੇ ਹਾਂ ਜੀ, ਅਮਲ ਵਿੱਚ ਲਿਆਂਦੀ ਕਾਰਵਾਈ।
ਠੀਕ।